ਹਵਾੜਾ ਤੋਂ ਮੁੰਬਈ ਜਾ ਰਹੀ ਹਵਾੜਾ ਮੇਲ ਝਾਰਖੰਡ ਦੇ ਚੱਕਰਧਰਪੁਰ ਦੇ ਵਿੱਚ ਪਟਰੀ ਤੋਂ ਉਤਰ ਗਈ ਹੈ। ਇਸ ਹਾਦਸੇ ਦੇ ਵਿੱਚ ਟ੍ਰੇਨ ਦੀਆਂ ਅਠਾਰਾਂ ਬੋਗੀਆਂ ਪਟਰੀ ਤੋਂ ਉਤਰ ਗਈਆਂ ਨੇ। ਇਸ ਕਾਰਨ ਟ੍ਰੇਨ ਦੇ ਵਿੱਚ ਸਵਾਰ ਦੋ ਯਾਤਰੀਆਂ ਦੀ ਮੌਤ ਹੋ ਗਈ ਹੈ, ਜਦਕਿ ਕਈ ਲੋਕ ਇਸ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਰੇਲਵੇ ਅਤੇ ਸਥਾਨਕ ਪੁਲਿਸ ਨੇ ਅਜੇ ਤੱਕ ਇਸ ਹਾਦਸੇ ਦੇ ਵਿੱਚ ਕਿਸੇ ਦੀ ਮੌਤ ਦੀ ਪੁਸ਼ਟੀ ਨਹੀਂ ਕੀਤੀ ਹੈ। ਇਹ ਹਾਦਸਾ ਮੰਗਲਵਾਰ ਤੜਕੇ ਕਰੀਬ ਸਾਢੇ ਤਿੰਨ ਵਜੇ ਵਾਪਰਿਆ। ਹਾਦਸੇ ਦੇ ਕਾਰਨਾਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਹ ਰੇਲ ਹਾਦਸਾ ਵਾਪਰਿਆ, ਉੱਥੇ ਪਹਿਲਾਂ ਹੀ ਇੱਕ ਮਾਲ ਗੱਡੀ ਪਟਰੀ ਤੋਂ ਉਤਰ ਗਈ ਸੀ, ਜਿਸ ਦੇ ਡੱਬੇ ਅਜੇ ਵੀ ਪਟਰੀ ਤੇ ਸਨ। ਇਸੇ ਦੌਰਾਨ ਪਿੱਛੇ ਤੋਂ ਆ ਰਹੀ ਹਵਾੜਾ ਮੁੰਬਈ ਮੇਲ ਦੀ ਮਾਲ ਗੱਡੀ ਦੇ ਡੱਬਿਆਂ ਨਾਲ ਟਕਰਾ ਗਈ, ਜਿਸ ਕਾਰਨ ਕਈ ਯਾਤਰੀ ਡੱਬੇ ਵੀ ਪਟਰੀ ਤੋਂ ਉਤਰ ਗਏ। ਸਾਰੀ ਟ੍ਰੇਨ ਮਾਲ ਗੱਡੀ ਦੇ ਨਾਲ ਰਗੜਦੀ ਹੋਈ ਅੱਗੇ ਲੰਘ ਗਈ, ਜਿਸ ਕਾਰਨ ਟ੍ਰੇਨ ਦੇ ਸਾਰੇ ਡੱਬੇ ਪਲਟ ਗਏ। ਹਾਦਸੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਬਚਾਅ ਕਾਰਜ ਤੇਜ਼ ਕਰ ਦਿੱਤੇ ਗਏ ਨੇ। ਰੇਲਵੇ ਮੁਤਾਬਕ ਇਸ ਹਾਦਸੇ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਦੀ ਜਾਨ ਜਾ ਸਕਦੀ ਸੀ, ਪਰ ਹਵਾੜਾ ਮੇਲ ਦੇ ਡਰਾਈਵਰ ਨੂੰ ਸਮੇਂ ਤੇ ਇਸ ਹਾਦਸੇ ਦਾ ਅਹਿਸਾਸ ਹੋ ਗਿਆ। ਉਸਨੇ ਤੁਰੰਤ ਰੇਲ ਗੱਡੀ ਦੀ ਰਫ਼ਤਾਰ ਨੂੰ ਘਟਾ ਦਿੱਤਾ। ਇਸ ਤਰ੍ਹਾਂ ਡਰਾਈਵਰ ਦੀ ਸਿਆਣਪ ਕਾਰਨ ਕਿਸੇ ਯਾਤਰੀ ਦੀ ਮੌਤ ਨਹੀਂ ਹੋਈ ਹੈ। ਰੇਲਵੇ ਅਧਿਕਾਰੀਆਂ ਦੇ ਮੁਤਾਬਕ ਤੜਕੇ ਕਰੀਬ ਪੌਣੇ ਚਾਰ ਵਜੇ ਦਾ ਸਮਾਂ ਸੀ। ਇਸ ਦੌਰਾਨ ਚੱਕਰਧਰਪੁਰ ਰੇਲਵੇ ਡਿਵੀਜ਼ਨ ਤੇ ਐਮਰਜੈਂਸੀ ਅਲਰਟ ਆਇਆ। ਹਵਾੜਾ ਤੋਂ ਮੁੰਬਈ ਜਾ ਰਹੀ ਮੇਲ ਐਕਸਪ੍ਰੈਸ ਟ੍ਰੇਨ ਦੇ ਪਟਰੀ ਤੋਂ ਉਤਰਨ ਦੀ ਖਬਰ ਦੇ ਨਾਲ ਦਫ਼ਤਰ ਦੇ ਵਿੱਚ ਹੜਕੰਪ ਮਚ ਗਿਆ। ਦੱਸ ਦਈਏ ਕਿ ਮੌਕੇ ਤੇ ਪਹੁੰਚੇ ਰਾਹਤ ਰੇਲ ਗੱਡੀ ਦੇ ਅਮਲੇ ਨੇ ਹਵਾੜਾ ਮੇਲ ਤੋਂ ਜ਼ਖਮੀ ਯਾਤਰੀਆਂ ਨੂੰ ਬਾਹਰ ਕੱਢਿਆ ਤੇ ਰੇਲਵੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਇਸ ਦੇ ਨਾਲ ਹੀ ਦੋਵਾਂ ਟਰੈਕਾਂ ਤੇ ਹਾਦਸਿਆਂ ਕਾਰਨ ਹਵਾੜਾ ਮੁੰਬਈ ਰੂਟਾਂ ਤੇ ਹੋਰ ਟ੍ਰੇਨਾਂ ਦਾ ਸੰਚਾਲਨ ਰੋਕ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ, ਇੱਕ ਟ੍ਰੇਨ ਜਿਹੜੀ ਹੈ ਕਿ ਪਟਰੀ ਤੋਂ ਉਤਰ ਗਈ ਹੈ, ਜਿਸ ਦੇ ਕਰੀਬ ਅਠਾਰਾਂ ਬੋਗੀਆਂ ਨੇ ਜਿਹੜੀਆਂ ਪਟਰੀ ਤੋਂ ਉਤਰ ਗਈਆਂ ਨੇ, ਪਰ ਹਾਦਸੇ ਦੇ ਵਿੱਚ ਡਰਾਈਵਰ ਦੀ ਸਿਆਣਪ ਦੇ ਨਾਲ ਕੁਝ ਜਾਨੀ ਨੁਕਸਾਨ ਨਹੀਂ ਹੋਇਆ, ਵੱਡਾ ਹਾਦਸਾ ਨਹੀਂ ਵਾਪਰਿਆ। ਡਰਾਈਵਰ ਦੀ ਸਿਆਣਪ ਦੇ ਨਾਲ, ਸੂਝ-ਬੂਝ ਦੇ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ J B D T V.